ਬਾਪੂ ਰਵਿਦਾਸ ਸਾਹਿਬ ਜੀ ਫਰਮਾਨ ਕਰਦੇ ਹੋ, ਭਾਈ ਨਹੀਂ, ਇਹ ਸੰਸਾਰ ਸੱਚ ਨਹੀਂ ਹੈ। ਮਾਧਵੇ ਕਿਆ ਕਹੀਐ ਬ੍ਰਹਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਜਿਹੋ ਜਿਹਾ ਨੂੰ ਮੰਨੀ ਜਾਂਦੇ ਆ, ਉਹੋ ਜਿਹਾ ਇਹ ਹੈ ਕੋਈ ਨਹੀਂ, ਤੇ ਜਿਹੋ ਜਿਹਾ ਇਹ ਹੈ ਆ, ਉਹਨੂੰ ਅਸੀਂ ਸਵੀਕਾਰ ਕਰਨ ਨੂੰ ਤਿਆਰ ਨਹੀਂ। ਕਿਹੋ ਜਿਹਾ ਜੀ ਇਹ? ਇਹੋ ਜਿਹਾ, ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ ਨਾ ਕੋਈ। ਇਹ ਇਹੋ ਜਿਹਾ ਵੀ ਸੁੱਖਾਂ ਦੇ ਵਿੱਚ ਤੇ ਸਾਰੇ ਆਣ ਕੇ ਬਾਜੀ ਵਾਹ, ਧੰਨ ਭਾਗ ਦਰਸ਼ਨ ਹੋਏ, ਧਨ ਪਦਾਰਥ ਜਾਣ ਦੀ ਦੇਰ ਆ, ਸੁੱਖ ਸਹੂਲਤਾਂ ਖੁਸਣ ਦੀ ਦੇਰ ਆ, ਤੇ ਇਹੋ ਸੰਸਾਰ ਮੂੰਹ ਦੂਜੇ ਪਾਸੇ ਕਰਕੇ ਲੰਘਣਾ ਸ਼ੁਰੂ ਕਰ ਦਿੰਦਾ ਆ। ਸੱਚਾਈ ਹੈ, ਇਹਨੂੰ ਆਪਾਂ ਮੰਨਣ ਨੂੰ ਤਿਆਰ ਨਹੀਂ। ਕਿਉਂ? ਮਾਇਆ ਮਮਤਾ ਦਾ ਪਰਦਾ ਹੀ ਐਸਾ ਪਿਆ ਹੋਇਆ। ਸੋਰਠ ਮਹੱਲਾ ਨੌਵਾਂ। ਪ੍ਰੀਤਮ ਜਾਨ ਲੇਹੁ ਮਨ ਮਾਹੀ, ਆਪਣੇ ਸੁਖ ਸਿਉ ਹੀ ਸਭ ਲਾਗੇ, ਕੋ ਕਾਹੂ ਕੋ ਨਾਹੀ। ਪ੍ਰੀਤਮ ਐ ਮੇਰੇ ਪਿਆਰਿਆ, ਸੁਣ ਮੇਰੇ ਬਚਨ ਨੂੰ, ਧਿਆਨ ਕਰ ਮੇਰੇ ਵੱਲ। ਜਾਨ ਲੇਹੁ ਮਨ ਮਾਹੀ, ਆਪਣੇ ਮਨ ਵਿੱਚ ਇਸ ਗੱਲ ਨੂੰ ਧਿਆਨ ਨਾਲ ਵਸਾ ਲਾ। ਆਪਣੇ ਸੁਖ ਸਿਉ ਹੀ ਸਭ ਲਾਗੇ, ਸਾਰੇ ਆਪਣੇ ਸੁੱਖਾਂ ਕਰਕੇ ਜੁੜੇ ਹੋਏ ਆ। ਕੋ ਕਾਹੂ ਕੋ ਨਾਹੀ, ਇੱਥੇ ਕੋਈ ਕਿਸੇ ਦਾ ਨਹੀਂ ਹੈ। ਜਿਸ ਦਿਨ ਤੇਰੇ ਤੋਂ ਕਿਸੇ ਦੀ ਗਰਜ ਨਾ ਪੂਰੀ ਹੋਈ ਜਾਂ ਕਿਸੇ ਚੀਜ਼ ਤੋਂ ਜਵਾਬ ਦੇ ਦਿੱਤਾ, ਉਹਦੇ ਤੇਰੇ ਵਰਗੇ 36 ਹੋ ਜਾਣੇ ਆ। ਉਹ ਜਾ ਐਵੇਂ ਮਾਣ ਜਿਹਾ ਕਰਦਾ ਫਿਰਦਾ, ਤੇਰੇ ਵਰਗੇ 36 ਤੇਰੇ ਮੈਂ ਕਿਸੇ ਹੋਰ ਤੋਂ ਮੰਗ ਲੈਂਦਾ। ਉਹਦੇ ਤੇਰੇ ਵਰਗੇ 35 ਹੋਰ, 36 ਹੋਰ ਖੜੇ ਕਰ ਦੇਣੇ ਅਗਲੇ ਨੇ। ਇਹ ਸੰਸਾਰ ਕਿਸੇ ਦਾ ਲਾਗੂ ਨਹੀਂ ਹੈ। ਇਸ ਕਰਕੇ ਭਾਈ ਆਪਾਂ ਭੁਲੇਖੇ ਵਿੱਚ ਕਾ ਕੀ ਮਾਤ ਪਿਤਾ ਕਹੁ ਕਾ ਕੋ, ਕਵਣ ਪੁਰਖ ਕੀ ਜੋਈ। ਘਟ ਫੂਟੇ ਕੋ ਬਾਤ ਨਾ ਪੁੱਛੈ, ਕਾਢੋ ਕਾਢੋ।